ਇੱਕ ਮੇਰੇ ਵਰਗਾ ਬੇਵਕੂਫ ਕਿਸੇ ਬੇਵਕੂਫ ਦੇ ਮਗਰ ਲੱਗ ਗਿਆ। 20 ਸਾਲ ਰੱਬ ਰੱਬ ਕਰੀ ਗਿਆ, 20 ਸਾਲ ਵਾਹਿਗੁਰੂ, ਅੱਲਾ, ਰਾਮ ਰਹੀਮ, ਰਾਧੇ ਰਾਧੇ। ਉਹ ਕਹਿੰਦਾ, ਯਾਰ ਤੈਨੂੰ 20 ਸਾਲ ਹੋ ਗਏ, ਤੈਂ ਦੇਖਿਆ ਰੱਬ? ਉਹ ਚੱਕਰਾਂ 'ਚ ਪੈ ਗਿਆ, ਯਾਰ 20 ਸਾਲ ਹੋ ਗਏ, ਦੇਖਿਆ ਤਾਂ ਹੈ ਹੀ ਨਹੀਂ। ਹੈ ਭਾਜੀ, ਕਹਿੰਦਾ ਦੇਖਿਆ ਤਾਂ ਹੈ ਹੀ ਨਹੀਂ। ਲੈ ਵੀ ਉਹਨੇ ਨਾਂ ਲੈਣਾ ਟਾਈਮ ਤੋਂ ਬੰਦ ਕਰ ਦਿੱਤਾ। ਤਾਂ ਜਿੱਦੇ ਬੰਦ ਕੀਤਾ, ਉੱਪਰੋਂ ਆਵਾਜ਼, ਹਾਂ ਪੁੱਤ ਜੀ, ਨਾਂ ਨਹੀਂ ਲਿਆ ਅੱਜ। ਉਹ ਕਹਿੰਦਾ, ਸੁਣਦਾ ਮਾਲਕਾ? ਕਹਿੰਦਾ, ਹਾਂ ਸੁਣਦਾ ਆ। ਜੇ ਸੁਣਦਾ ਤਾਂ ਕਬੂਲ ਕਰਦਾ ਤੂੰ ਤਾਂ ਲੈਣਾ, ਜਿੱਦਣ ਮੈਨੂੰ ਕਬੂਲ ਨਾ ਹੋਵੇ, ਤੇਰੀ ਜੁਰਤ ਨਹੀਂ ਆ ਤੂੰ ਮੇਰਾ ਨਾਂ ਲੈ ਦੇਵੇਂ।
ਵਾਹ।
ਇਹ ਦੁਨੀਆਦਾਰੀ ਕੌਣ ਆ ਯਾਰ? ਕਿਸੇ ਵਾਹਿਗੁਰੂ ਨਾਮ ਦਾ, ਨਾਮ ਭਗਵਾਨ ਦਾ ਲੈਣ ਤੋਂ ਰੋਕ ਸਕਦੀ? ਨਫ਼ਰਤ ਵੰਡ ਸਕਦੀ ਆ, ਪਿਆਰ ਵੰਡ ਸਕਦੇ ਆ। ਤੁਸੀਂ ਕਿਆ ਦੁਨੀਆਦਾਰੀ 'ਚ ਕਮਾਉਂਦੇ ਆ, ਕਿਆ ਖੱਟਦੇ ਆ, ਤੁਹਾਡੇ ਤੇ ਡਿਪੈਂਡ ਆ।
ਅੱਜ ਵੀ ਲੋਕੀ ਕੁਛ ਕਹਿ ਦਿੰਦੇ?
ਹਾਂ, ਕਹਿੰਦੇ।
ਕੀ ਕਹਿ ਦਿੰਦੇ?
ਬਹੁਤ ਬਹੁਤ ਵਿਤਕਰਾ ਹੁੰਦਾ ਆ। ਮੈਂ ਉਹ ਕਹਿਣਾ ਨਹੀਂ ਚਾਹੁੰਦਾ ਕੁਛ। ਕੁਛ ਲੋਕ ਜ਼ਿਆਦਾ ਹਾਈਲਾਈਟ ਹੋ ਜਾਣਗੇ, ਮੈਂ ਚਾਹੁੰਦਾ ਨਹੀਂ, ਕਿਉਂਕਿ ਉਹ ਐਵੇਂ ਬਿਨਾਂ ਗੱਲ ਤੇ ਉਹਨਾਂ ਨੂੰ ਉਹ ਕਰਨਾ ਚੰਗੀ ਗੱਲ ਨਹੀਂ।
ਪਰ ਮੈਂ ਕਹਿੰਦਾ ਵੀ ਤੁਹਾਡਾ ਸਮਾਜ ਬੜਾ ਵਧੀਆ ਸਮਾਜ ਹੈ। ਮੈਂ ਇਸ ਗੱਲ ਨੂੰ ਕਹਿੰਦਾ ਵੀ ਹਾਂ, ਚਲੋ ਮੈਂ ਕਹਿ ਵੀ ਦਿੰਦਾ, ਮੈਂ ਆਪਣੇ ਵੱਲੋਂ ਕਹਿ ਦਿੰਦਾ ਵੀ ਵਾਲਮੀਕੀ ਜੀ ਦਾ ਆਪਣਾ ਇਤਿਹਾਸ ਬੜਾ ਵੱਡਾ।
ਭਾਜੀ, ਜਿਨ੍ਹਾਂ ਨੇ ਹਜ਼ਾਰਾਂ ਸਾਲ ਪਹਿਲਾਂ ਰਮਾਇਣ ਲਿਖ ਦਿੱਤੀ ਪ੍ਰਭੂ ਸ਼੍ਰੀ ਰਾਮ ਜੀ ਦੇ ਇਸ ਹੈਂ?
ਜੰਮਣ ਤੋਂ ਪਹਿਲਾਂ।
ਪਹਿਲਾਂ ਲਿਖੀ?
ਪਹਿਲਾਂ ਲਿਖੀ।
ਤੇ ਪ੍ਰਭੂ ਸ਼੍ਰੀ ਰਾਮ ਨੂੰ ਪੂਰਾ ਵਰਲਡ ਮੰਨਦਾ। ਤੇ ਜਿਨ੍ਹਾਂ ਨੇ ਉਹਨਾਂ ਦਾ ਜੰਮਣ ਔਰ ਬਨਵਾਸ ਸਾਰਾ ਲਿਖ ਦਿੱਤਾ, ਉਹਨੂੰ ਮੰਨਣ ਤੋਂ ਕਿਆ ਇਤਰਾਜ਼ ਆ ਭਾਈ? ਕਿਸ ਚੀਜ਼ ਦਾ ਇਤਰਾਜ਼ ਆ? ਕਿਆ ਗਲਤ ਲਿਖਿਆ? ਸਭ ਕੁਝ ਸਹੀ ਲਿਖਿਆ, ਦੁਨੀਆ ਮੰਨਦੀ, ਤਦੇ ਮੰਨਦੀ ਆ। ਜੇ ਰਮਾਇਣ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਚੰਗੇ ਉਚਾਰਨ, ਚੰਗੀਆਂ ਗੱਲਾਂ ਪ੍ਰਭੂ ਸ਼੍ਰੀ ਰਾਮ ਜੀ ਦੀਆਂ। ਜੇ ਤਾਂ ਕੋਈ ਭਗਵਾਨ ਨੇ ਗਲਤ ਚੀਜ਼ ਲਿਖੀ ਆ, ਸ੍ਰਿਸ਼ਟੀ ਕਰਤਾ ਪ੍ਰਭੂ ਵਾਲਮੀਕ ਨੇ, ਫੇਰ ਕਹਿਣ ਵੀ ਨਹੀਂ ਭਾਈ, ਚੰਗੀ ਗੱਲ ਤੇ ਵੀ ਫਰਕ ਯਾਰ। ਕੁਛ ਲੋਕ ਆ, ਬਹੁਤੇ ਨਹੀਂ ਆ, ਕੁਛ ਜਿਹੜੇ ਹੈਗੇ ਆ ਕਿ ਜਿਨ੍ਹਾਂ ਦੀ ਬਿਰਤੀ ਹਿੱਲੀ ਹੋਈ ਆ, ਉਹੀ ਆ। ਕੁਛ ਲੋਕ ਤਾਂ ਭਾਜੀ ਰਾਮ ਤੀਰਥ ਜਿਹਨੂੰ ਕਹਿੰਦੇ ਆ, ਉਹ ਪ੍ਰਭੂ ਵਾਲਮੀਕ ਤੀਰਥ, ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ, ਉੱਥੋਂ ਜੋਤ ਲੈਣ ਜਾਂਦੇ ਆ ਬਹੁਤ ਜਗਰਾਤਿਆਂ 'ਚ। ਜ਼ਰੂਰੀ ਨਹੀਂ ਆ, 25% ਲੋਕ ਰਹਿ ਗਏ ਆ ਹੁਣ। ਪਹਿਲਾਂ ਸੀਗੇ 75, ਹੁਣ 25% ਰਹਿ ਗਏ, ਇਹ ਵੀ ਨਹੀਂ ਰਹਿਣੇ ਆਉਣ ਵਾਲੇ ਸਮੇਂ 'ਚ। ਪਾਪ ਦਾ ਅੰਤ ਹੁੰਦਾ ਹੀ ਹੁੰਦਾ ਆ, ਉਹ ਰਗੜ ਕੇ ਘਿਸਰ ਘਿਸਰ ਕੇ ਹੁੰਦਾ ਆ, ਹੋ ਰਿਹਾ ਆ।
ਕਿੰਨੇ ਅੱਤਿਆਚਾਰ ਸਹੇ ਆ ਸਾਡੇ ਦਲਿਤ ਭਾਈਚਾਰੇ ਨੇ, ਹੁਣ ਸਹਿੰਦੇ ਆ?
ਨਹੀਂ।
ਇੱਕ ਸੈਕਿੰਡ ਤੋਂ ਪਹਿਲਾਂ ਆਵਾਜ਼ ਚੱਕ ਲੈਂਦੇ ਔਰ ਇਕੱਠ ਹੋ ਜਾਂਦਾ, ਇਨਸਾਫ ਲੈ ਕੇ ਹੀ ਹਟਦੇ ਆ, ਚਾਹੇ ਉਹ ਪਿਆਰ ਨਾਲ ਹੋਣ, ਚਾਹੇ ਕਾਨੂੰਨ ਨਾਲ ਹੋਣ, ਚਾਹੇ ਜਿੱਥੇ ਧੱਕਾ ਕਰਨਾ ਉੱਥੇ ਧੱਕਾ ਵੀ ਕਰਦੇ ਆ। ਬਾਬਾ ਦੀਪ ਸਿੰਘ ਮਜ਼੍ਹਬੀ ਸਿੱਖ, ਕੌਣ ਨਹੀਂ ਜਾਣਦਾ ਯਾਰ? ਸਹੀ ਹੈ ਕਿ ਗਲਤ ਹੈ?
ਬਿਲਕੁਲ ਸਹੀ।
ਸਰਦਾਰ ਜੀ ਬਣ ਗਏ ਤਾਂ ਮਜ਼੍ਹਬੀ ਸਿੱਖ, ਜੇ ਮੋਨਾ ਹੈ ਤਾਂ ਵਾਲਮੀਕ ਭਾਈਚਾਰਾ, ਮਜ਼ਹਬ ਦੇ ਪੱਕੇ ਮਜ਼੍ਹਬੀ। ਉਹ ਕਹਿੰਦੇ ਵੀ ਜੱਟ ਔਰ ਵਾਲਮੀਕੀ ਦੀ ਯਾਰੀ ਹੁੰਦੀ, ਕਾਹਤੇ ਕਹਿੰਦੇ ਆ? ਵੀ ਪੱਕੀ ਹੁੰਦੀ ਆ, ਜਿੱਥੇ ਖੜ੍ਹ ਗਏ ਤਾਂ ਖੜ੍ਹ ਗਏ।
ਸਭ ਤੋਂ ਵੱਡੀ ਜੇ ਐਗਜ਼ਾਮਪਲ ਜੇ ਮਜ਼੍ਹਬੀ ਤੇ ਜੱਟਾਂ ਦੀ ਲਾਣੀ ਹੈ ਤਾਂ ਬਾਬਾ ਗਰਚਾ, ਬਾਬਾ ਬੋਤਾ।
ਬਿਲਕੁਲ ਭਾਜੀ, ਮੇਰੀ ਜ਼ੁਬਾਨ ਤੇ ਹੀ ਸੀਗੇ ਲਫ਼ਜ਼। ਕਿਆ ਇਤਿਹਾਸ ਭਾਜੀ, ਕਿਹਦਾ ਇਤਿਹਾਸ ਹੈ ਯਾਰ, ਜਿਹੜੇ ਦੁਰਦਸ਼ਾ ਕਰਨ ਨੂੰ ਸੋਚ ਗੰਦੀ ਰੱਖ ਕੇ ਬੈਠੇ ਹੈ, ਕੋਈ ਉਹਨਾਂ ਦਾ ਇਤਿਹਾਸ? ਜਿਹੜੇ ਫਰਕ ਕਰਦੇ ਆ, ਨੀਚ ਲੋਕ, ਨੀਚ ਸੋਚ ਹੈ, ਉਹਨਾਂ ਦਾ ਕੋਈ ਇਦਾਂ ਦਾ ਇਤਿਹਾਸ? ਨਹੀਂ ਭਾਜੀ।
ਮੈਂ ਹੁਣ ਧੰਨਵਾਦ ਕਰਾਂਗਾ ਤੁਹਾਡਾ।
ਵਾਹਿਗੁਰੂ ਜੀ।
ਥੋੜ੍ਹੀ ਜਿਹੀ ਲਾਈਟਿੰਗ ਲੂਟਿੰਗ ਦੀ ਵੀ ਘਟਾਂਗੇ। ਵੈਸੇ ਚਲੋ ਸਾਡੇ ਕੋਲ ਲਾਈਟਿੰਗ ਵੀ ਹੈਗੀ ਆ, ਪਰ ਕੁਝ ਗੱਲਾਂ ਅਗਲੇ ਸਮੇਂ ਵਾਸਤੇ ਵੀ।
ਕੋਈ ਗੱਲ ਨਹੀਂ ਵਾਹਿਗੁਰੂ ਜੀ, ਜਦੋਂ ਤੁਹਾਡਾ ਹੁਕਮ। ਤਾਬੇਦਾਰ ਹੈ ਮਹਾਰਾਜ, ਸੇਵਾਦਾਰ।
ਮੈਨੂੰ ਲੱਗਦਾ ਵੀ ਤੁਹਾਡੇ ਨਾਲ ਹੁਣ ਮੇਲ ਜੋਲ ਹੁੰਦਾ ਰਹੇਗਾ ਤੁਹਾਡੇ।
ਵਾਹਿਗੁਰੂ, ਵਾਹਿਗੁਰੂ।
ਕਿਉਂਕਿ ਕਈ ਵਾਰੀ ਕਈ ਵਿਅਕਤੀ ਸਿਰਫ ਦਿਖਾਵਾ ਕਰਦੇ ਆ, ਪਰ ਤੁਹਾਡੇ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਹਾਂ, ਅੰਦਰ ਵਸਿਆ ਕੁਛ, ਅੰਦਰ ਗਿਆ।
ਚਲੋ ਸ਼ੁਕਰ ਆ ਮਾਲਕ ਦਾ ਜੇ ਤੁਹਾਡੇ ਮੂੰਹ ਚੋਂ ਲਫ਼ਜ਼ ਸੁਣਨ ਨੂੰ ਮਿਲੇ ਆ। ਇਹ ਵੀ ਉਸ ਅਕਾਲ ਪੁਰਖ ਦਾ, ਪਰ ਤੁਸੀਂ ਸੋਚ ਕੇ ਕੁਛ ਹੋਰ ਆਏ ਸੀਗੇ, ਕੀਤਾ ਕੁਛ ਹੋਰ ਆ, ਇਹ ਵੀ ਉਹਦੀ ਮਰਜ਼ੀ ਆ।
ਅਕਾਲ ਪੁਰਖ।
ਵਾਹਿਗੁਰੂ ਦੀ ਮਰਜ਼ੀ।
ਹਰ ਚੀਜ਼ ਵਿਊਜ਼ ਵਾਸਤੇ ਨਹੀਂ।
ਬਿਲਕੁਲ ਭਾਜੀ। ਤੁਸੀਂ ਕਹਿੰਦੇ ਨਾ,
ਜੇ ਸਾਡੇ ਚੈਨਲ ਦਾ ਨਾਮ ਮਿੱਟੀ ਹੈ ਤਾਂ ਲੋਕਾਂ ਨੂੰ ਮਿੱਟੀ ਨਾਲ ਤਾਂ ਜੋੜਨਾ।
ਤੁਸੀਂ ਕਿਹਾ ਵੀ ਰੱਬ ਹੈਗਾ ਕਿ ਨਹੀਂ, ਤੁਸੀਂ ਅੱਜ ਆਪ ਸਮਝ ਗਏ ਹੋਣੇ ਵੀ ਹੈਗਾ ਰੱਬ।
ਮੈਂ ਤਾਂ ਯਕੀਨ ਕਰਦਾ।
ਬਸ ਭਾਜੀ, ਆਪਾਂ ਵੀ ਇੱਦਾਂ ਕਰਦੇ ਆ, ਤੁਹਾਡੇ ਨਾਲ ਦੇ ਹੀ ਆ।
ਪਰ ਆਪਾਂ ਉਹਨਾਂ ਨੂੰ ਵੀ ਚੈਨਲ ਤੇ ਪੂਰਾ ਮੌਕਾ ਦਿੰਦੇ ਆ ਜਿਹੜੇ ਕਹਿੰਦੇ ਰੱਬ ਨਹੀਂ, ਕਿਉਂਕਿ ਹਰ ਕਿਸੇ ਦੀ ਆਪਣੀ ਸੋਚ ਹੈ।
ਦੇਖੋ, ਮੇਰੀ ਤਾਂ ਮੀਡੀਆ ਵਾਲਿਆਂ ਨੂੰ ਬੇਨਤੀ ਆ ਵੀ ਕੋਸ਼ਿਸ਼ ਕਰਿਆ ਕਰੋ ਵੀ ਜਿਹੜੀ ਚੀਜ਼ ਨੈਗੇਟਿਵਿਟੀ ਫੈਲਾਵੇ ਨਾ, ਉਹਨੂੰ ਪ੍ਰਮੋਟ ਨਹੀਂ ਕਰਨਾ, ਆਪੇ ਖਤਮ ਹੋ ਜਾਣਗੇ। ਚੰਗੀ ਚੀਜ਼ ਨੂੰ ਪ੍ਰਮੋਟ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਜੋ ਦਿਖਦਾ ਉਹੀ ਵਿਕਦਾ। ਇਸ ਕਰਕੇ ਚੰਗਾ ਹੀ ਦਿਖਾਓ।
ਤਾਂ ਹੀ ਤਾਂ ਤੁਹਾਡੇ ਕੋਲ ਆਏ।
ਓ ਮਹਾਰਾਜ, ਸੱਚੇ ਪਾਤਸ਼ਾਹ, ਵਾਹਿਗੁਰੂ।
ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਪਿਆਰ ਸਤਿਕਾਰ, ਧੰਨਵਾਦ। ਕੋਈ ਗਲਤੀ ਗੁਸਤਾਖੀ ਹੋਈ ਤਾਂ ਮਾਫ਼ ਕਰ ਦਿਓ।
ਕੋਈ ਨਹੀਂ।
ਧੰਨਵਾਦ।
ਭਰਾ, ਪੂਰੀ ਪੂਰੀ ਲਾਈਟ ਚਲੀ ਗਈ, ਮਾੜੀ ਜਿਹੀ ਲਾਈਟ ਚੱਕ ਕੇ ਐਂਡਿੰਗ। ਹਾਂ, ਤਾਂ ਹੀ ਮੈਂ ਬੰਦ ਕਰਤਾ। ਉਧਰ ਥੋੜੀ ਜਿਹੀ ਲਾਈਟ ਚੱਕ ਕੇ ਐਂਡਿੰਗ ਕਰਾ ਦੇ ਬਸ।
ਉਹ ਬਦਾਮ ਦੇ ਦਿਓ ਜੇ ਦੇ ਸਕਦੇ ਆ।
ਕਿੰਨੇ ਕਿੰਨੇ ਟਾਈਮ ਦਾ ਹੋ ਗਿਆ ਵੈਸੇ?
ਮਰਜ਼ੀ ਆ ਤੁਹਾਡੀ। 2.5 ਘੰਟੇ ਹੁੰਦੇ ਭਾਜੀ, 2.5 ਘੰਟੇ ਹੁੰਦੇ।
ਹਾਂਜੀ, ਨਹੀਂ, ਇਹਨੂੰ ਪੁੱਛਦਾ ਕਿੰਨਾ ਟਾਈਮ, ਕਿੰਨੇ ਟਾਈਮ ਹੋਇਆ?
ਅੱਛਾ, 7:30 ਹੋ ਗਏ, 7:30 ਬਸ।
ਹਾਂਜੀ, ਹਾਂ, 7:30 ਹੋ ਗਏ। ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ, ਤੁਸੀਂ ਪੂਰਾ ਪੋਡਕਾਸਟ ਜ਼ਰੂਰ ਸੁਣਿਆ ਹੋਵੇਗਾ, ਕਿਉਂਕਿ ਮੈਨੂੰ ਵੀ ਲੱਗਦਾ ਵੀ ਗੱਲਾਂ ਅੱਜ ਸੁਣਨ ਵਾਲੀਆਂ ਸੀ। ਅਸੀਂ ਗੱਲਾਂ ਜ਼ਰੂਰ ਖੇਡ ਦੀ ਵੀ ਕੀਤੀ ਆ, ਅਸੀਂ ਭਲਵਾਨੀ ਦੀ ਵੀ ਗੱਲ ਕੀਤੀ ਆ, ਕਬੱਡੀ ਦੀ ਵੀ ਗੱਲ ਕੀਤੀ ਆ, ਉਸ ਅਕਾਲ ਪੁਰਖ ਦੀ ਵੀ ਗੱਲ ਕੀਤੀ ਆ ਅਤੇ ਕਿਸ ਤਰੀਕੇ ਨਾਲ ਇਹਨਾਂ ਦਾ ਜੀਵਨ ਬਦਲਿਆ ਉਸ ਤੇ ਵੀ ਗੱਲਬਾਤ ਕੀਤੀ ਆ। ਜ਼ਰੂਰ ਮੈਨੂੰ ਲੱਗਦਾ ਹੈ ਵੀ ਤੁਹਾਨੂੰ ਇਸ ਪੋਡਕਾਸਟ ਦੇ ਵਿੱਚ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਜਿਹੜਾ ਵੀ ਕੰਟੈਂਟ ਤੁਹਾਡੇ ਮੂਹਰੇ ਲਿਆਈਏ ਉਹ ਤੁਹਾਡੀ ਜ਼ਿੰਦਗੀ ਨੂੰ।
ਕਿੰਨੇ ਅੱਤਿਆਚਾਰ ਸਹੇ ਆ ਸਾਡੇ ਦਲਿਤ ਭਾਈਚਾਰੇ ਨੇ, ਹੁਣ ਸਹਿੰਦੇ ਆ?
ਨਹੀਂ।
ਇੱਕ ਸੈਕਿੰਡ ਤੋਂ ਪਹਿਲਾਂ ਆਵਾਜ਼ ਚੱਕ ਲੈਂਦੇ ਔਰ ਇਕੱਠ ਹੋ ਜਾਂਦਾ, ਇਨਸਾਫ ਲੈ ਕੇ ਹੀ ਹਟਦੇ ਆ, ਚਾਹੇ ਉਹ ਪਿਆਰ ਨਾਲ ਹੋਣ, ਚਾਹੇ ਕਾਨੂੰਨ ਨਾਲ ਹੋਣ, ਚਾਹੇ ਜਿੱਥੇ ਧੱਕਾ ਕਰਨਾ ਉਹ ਧੱਕਾ ਵੀ ਕਰਦੇ ਆ। ਬਾਬਾ ਦੀਪ ਸਿੰਘ ਮਜ਼੍ਹਬੀ ਸਿੱਖ, ਕੌਣ ਨਹੀਂ ਜਾਣਦਾ ਯਾਰ। ਸਹੀ ਹੈ ਕਿ ਗਲਤ ਹੈ?
ਬਿਲਕੁਲ ਸਹੀ।
ਸਰਦਾਰ ਜੀ ਬਣ ਗਏ ਤਾਂ ਮਜ਼੍ਹਬੀ ਸਿੱਖ, ਜੇ ਮੋਨਾ ਹੈ ਤਾਂ ਵਾਲਮੀਕ ਭਾਈਚਾਰਾ, ਮਜ਼ਹਬ ਦੇ ਪੱਕੇ ਮਜ਼੍ਹਬੀ। ਉਹ ਕਹਿੰਦੇ ਵੀ ਜੱਟ ਔਰ ਵਾਲਮੀਕੀ ਦੀ ਯਾਰੀ ਹੁੰਦੀ, ਕਾਹਤੇ ਕਹਿੰਦੇ ਆ? ਵੀ ਪੱਕੀ ਹੁੰਦੀ ਆ, ਜਿੱਥੇ ਖੜ ਗਏ ਤਾਂ ਖੜ ਗਏ।
ਸਭ ਤੋਂ ਵੱਡੀ ਜੇ ਐਗਜ਼ਾਮਪਲ ਜੇ ਮਜ਼੍ਹਬੀ ਤੇ ਜੱਟਾਂ ਦੀ ਲਾਣੀ ਹੈ ਤਾਂ ਬਾਬਾ ਗਰਚਾ, ਬਾਬਾ ਬੋਤਾ।
ਬਿਲਕੁਲ ਭਾਜੀ, ਮੇਰੀ ਜ਼ੁਬਾਨ ਤੇ ਹੀ ਸੀਗੇ ਲਫ਼ਜ਼। ਕਿਆ ਇਤਿਹਾਸ ਭਾਜੀ, ਕਿਹਦਾ ਇਤਿਹਾਸ ਹੈ ਯਾਰ ਜਿਹੜੇ ਦੁਰਦਸ਼ਾ ਕਰਨ ਨੂੰ ਸੋਚ ਗੰਦੀ ਰੱਖ ਕੇ ਬੈਠੇ ਹੈ, ਕੋਈ ਉਹਨਾਂ ਦਾ ਇਤਿਹਾਸ? ਜਿਹੜੇ ਫਰਕ ਕਰਦੇ ਆ, ਨੀਚ ਲੋਕ, ਨੀਚ ਸੋਚ ਹੈ, ਉਹਨਾਂ ਦਾ ਕੋਈ ਇਦਾਂ ਦਾ ਇਤਿਹਾਸ ਨਹੀਂ ਭਾਜੀ।
ਹੂੰ ਹੂੰ।